ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਸਹੌਲੀ ਪਹੁੰਚੇ ਹੋਏ ਆ ਬੱਕਰੀਆਂ ਦੀ ਮੰਡੀ ਤੇ। ਮੰਡੀ ਵਧੀਆ ਭਰੀ ਹੋਈ ਆ ਬਾਈ, ਹਰ ਐਤਵਾਰ ਨੂੰ ਮੰਡੀ ਲੱਗਦੀ ਆ। ਵੱਧ ਤੋਂ ਵੱਧ ਵਪਾਰੀ ਵੀਰ ਤੇ ਖਰੀਦਣ ਵਾਲੇ ਵੀਰ ਪਹੁੰਚਿਆ ਕਰੋ। ਪੱਠਾਂ, ਬੱਕਰੀਆਂ, ਬੱਕਰੇ ਵਧੀਆ ਮਾਤਰਾ ਦੇ ਵਿੱਚ ਆਉਂਦੇ ਆ, ਵਧੀਆ ਗਿਣਤੀ ਦੇ ਵਿੱਚ ਆਉਂਦੇ ਆ ਤੇ ਟੌਪ ਕੁਆਲਿਟੀ ਦੇ ਹੁੰਦੇ ਆ। ਤੇ ਇੱਧਰ ਬਾਬਾ ਖੜਾ ਗਾ ਸੌਂਦੇ ਵਾਲਾ। ਕੀ ਹਾਲ ਆ ਬਾਬਾ?
ਵਧੀਆ ਵੀਰੇ, ਵਧੀਆ।
ਕਿੰਨੇ ਨਗ ਲੈ ਕੇ ਆਏ ਅੱਜ ਮੰਡੀ ਦੇ ਵਿੱਚ?
ਨਗ ਲਿਆਏ ਵੀਰੇ ਨਿੱਕੇ ਵੱਡੇ 21।
21, ਠੀਕ ਹੈ। ਤੇ ਆ ਕੇ ਇੱਥੇ ਲਾ ਲਿਆ ਡੇਰਾ ਹੈ ਆਪਦਾ?
ਇੱਥੇ ਲਾ ਲਿਆ ਡੇਰਾ ਤੰਬੂ ਚ।
ਤੰਬੂ ਦੇ ਵਿੱਚ ਤੇ ਜਾਲੀ ਲਾਤੀ ਆਲੇ ਦੁਆਲੇ ਵੀ ਬੱਕਰੀਆਂ ਬਾਹਰ ਨਾ ਆਉਣ।
ਜਾਲੀ ਲਾਤੀ ਅੱਜ ਯਾਰ, ਮੈਨੂੰ ਨਹੀਂ ਵਧੀਆ ਲੱਗਦੀ ਨਾ, ਫਸੇ ਜੇ ਪਸ਼ੂ ਖੜੇ ਰਹਿੰਦੇ ਨੇ, ਕਿੱਥੇ ਖੁੱਲੇ ਰਹਿੰਦੇ ਨੇ, ਫਰਕ ਤਾਂ ਰਹਿੰਦਾ ਹੀ ਯਾਰ।
ਲੱਗਦੀ ਨਹੀਂ ਵਧੀਆ ਠੀਕ ਆ। ਲੈ ਬਾ ਬੱਕਰੀਆਂ ਦਿਖਾਈ ਚੱਲ, ਕਿੰਨੇ ਕੁ ਮੁੱਲ ਵਾਲੀਆਂ ਨੇ?
ਹੈ ਮੁੱਲ ਤਾਂ ਠੀਕ ਹੀ ਆ ਵੀਰੇ ਅੱਜ ਤਾਂ ਯਾਰ।
ਅੱਛਾ ਠੀਕ ਹੀ ਆ, ਠੀਕ ਆ। ਆਹ ਬੱਕਰੀ ਦੀ ਕੀ ਡਿਟੇਲ ਆ?
ਇਹ ਵੀਰੇ 1.5 ਕੁ ਮਹੀਨੇ ਦੀ ਤਾਂ ਗੱਭਣ ਵੀ ਆ, ਆ ਬੱਚਾ ਵੀ ਆ ਮਗਰ।
ਅੱਛਾ ਠੀਕ ਹੈ। ਕਿੰਨਾ ਮੁੱਲ ਆ?
8 ਦੇ ਹੁਣ ਚੱਕੇ ਨੇ ਵੀਰੇ ਨੇ।
8 ਦੰਦ ਦੇ ਹੋਈ ਆ ਹੁਣ?
ਹਾਂ।
ਕਿੰਨਾ ਮੁੱਲ ਕੀਤਾ ਇਹਦਾ?
ਮੁੱਲ ਤਾਂ ਵੀਰੇ 35,000 ਕੀਤਾ।
35,000 ਹੈ।
ਹਾਂ, ਬਾਕੀ ਮੌਕੇ ਤੇ ਕਰ ਲਾਂਗੇ ਬਾਈ ਨਾਲ ਮਾਨਤਾਨ ਕੋਈ ਵੀ।
ਠੀਕ ਆ, ਬਾਕੀ ਮੌਕੇ ਤੇ ਹੋ ਜੂ।
ਹਾਂ, ਬੱਚਾ ਦੋ ਸੀ ਵੀਰੇ, ਇੱਕ ਵੇਚਤਾ ਸੀ।
ਬੱਚਾ ਇੱਕ ਹੀ ਆ? ਇੱਕ ਵੇਚਤਾ। ਠੀਕ, ਹੁਣ ਪੱਠ ਆ ਇਹ?
ਇਹ ਬੱਕਰਾ ਵੀਰੇ, ਪੱਠ ਵੇਚਤੀ।
ਇਹ ਬੱਕਰਾ ਗਾ, ਪੱਠ ਵੇਚਤੀ। ਠੀਕ ਆ।
ਹਾਂ, ਬੱਕਰੀ ਚੰਗੀ ਆ। ਇਹਦਾ ਮਿੱਟੀ ਖਾ ਗਿਆ ਬੱਚਾ ਤਾਂ ਐਵੇਂ ਦਾ ਹੋ ਗਿਆ ਵੀਰੇ।
ਨਹੀਂ ਤਾਂ ਵਧੀਆ ਹੁੰਦਾ ਹੈ।
ਚੰਗਾ ਸੀ, ਹਾਂ, ਮਿੱਟੀ ਖਾਂਦਾ ਰਿਹਾ।
ਠੀਕ ਹੈ। ਲੈ ਹੋਰ ਕਰ ਮੂਰੇ ਫਿਰ ਬੱਕਰੀ।
ਹਾਂ, ਆਹ ਦੇਖ ਲੈ ਵੀਰੇ।
ਆਹ ਦੇਖੋ ਬਈ ਕਾਲੇ ਰੰਗ ਦੀ, ਇਹਦੇ ਝੋਲਾ ਪਾਇਆ। ਸੂਈ ਹੋਈ ਆ ਇਹ?
ਹਾਂ ਵੀਰੇ, ਇੱਕ ਬੱਚਾ ਇਹਦੇ ਮਗਰ।
ਇੱਕ ਬੱਚਾ। ਬੱਚਾ ਚੰਗਾ ਗਾ?
ਹਾਂ, ਬੱਚਾ ਠੀਕ ਆ ਵੀਰੇ, ਬੂਰ ਕਰਨਾ ਗੱਡੀ ਦੇ ਵਿੱਚ।
ਅੱਛਾ, ਗੱਡੀ ਦੇ ਵਿੱਚ ਪਏ ਨੇ ਬਈ ਬੱਚੇ, ਬਾਅਦ ਚੋਂ ਦਿਖਾ ਦਾਂਗੇ ਤੁਹਾਨੂੰ ਸਾਰੇ ਵੀ ਚੰਗੇ ਨੇ।
ਹਾਂ ਵੀਰੇ, ਤੇ
ਠੀਕ ਹੈ। ਲੈ ਉਹ ਗਈ ਮੁੰਡਿਆ ਪਰੇ।
ਇਹਦਾ 25,000 ਮੰਗਦੇ ਆ ਵੀਰੇ, ਬਾਕੀ ਮੌਕੇ ਤੇ ਕਰ ਲਾਂਗੇ।
ਕਿੰਨਾ ਮੰਗਦੇ ਹੋ?
25,000 ਰੁਪਿਆ।
25,000 ਮੰਗਦੇ ਹੋ, ਬਾਕੀ ਮੌਕੇ ਤੇ ਹੋ ਜੂ ਮਾਣ ਤਾਣ ਬੰਦਿਆਂ ਦਾ।
ਹਾਂ,
ਠੀਕ ਆ। ਬੱਕਰੀ ਹਾਂ
ਇਹਦੇ ਦੋ ਬੱਚੇ ਨੇ ਵੀਰੇ। ਇਹ ਤੀਜਾ ਸੂਆ ਸੂਈ ਆ, ਚੰਗੀ ਆ ਬੱਕਰੀ ਥੱਲੋਂ ਵੀ, ਥਣ ਚੱਡੇ ਦੀ ਸਾਫ ਆ।
ਠੀਕ ਹੈ।
ਇਹਦਾ 27,000 ਮੰਗਦੇ ਆ ਵੀਰੇ, ਬਾਕੀ ਮੌਕੇ ਤੇ ਕਰ ਲਾਂਗੇ।
27,000 ਮੰਗਦੇ ਹੋ।
ਹਾਂ, ਦੋ ਬੱਚੇ ਨੇ, ਪੱਠ ਬੱਕਰਾ।
ਖੋਲੀ ਝੋਲਾ, ਖੋਲ ਕੇ ਦਿਖਾਈ ਮਾੜਾ ਜਿਹਾ। ਲੈ ਵੀ ਥਾਣ ਲੇਵਾ ਬਾਈ ਚੰਗਾ, ਚੰਗੀ ਆ ਬੱਕਰੀ ਤੇ ਮੌਕੇ ਤੇ ਮਾਣ ਤਾਣ ਵੀ ਹੋ ਜੂ ਹਨਾ।
ਹਾਂ, ਚੰਗੀ ਆ ਬੱਕਰੀ ਵੀਰੇ। ਹਾਂ, ਬਾਕੀ ਮੌਕੇ ਤੇ ਹੋ ਮਾਲ।
ਠੀਕ ਹੈ। ਤੇ ਬੰਨ ਦੇ ਬਾਬਾ ਝੋਲਾ ਇਹਦੇ। ਤੇ ਆਹ ਜਿਹੜੀ ਆ ਨਾਗਰੀ ਜੀ ਖੜੀ ਆ ਇਹ ਪੂਰੀ ਸੂਣ ਵਾਲੀ ਆ ਇਹ?
ਹਾਂ ਵੀਰੇ, ਭੂਰੀ ਸੂਣ ਵਾਲੀ ਆ। ਹਾਂ, ਗੱਭਣ ਆ ਵੀਰੇ 3 ਮਹੀਨਿਆਂ ਦੀ। ਮੁੱਲ ਕਰਦੇ ਆ 22,000 ਰੁਪਈਆ, ਬਾਕੀ ਮੌਕੇ ਤੇ ਕਰ ਲਾਂਗੇ ਵੀਰੇ।
ਸੂਣ ਵਾਲੀ ਕਿੰਨੇ ਟਾਈਮ ਦੀ ਆ?
ਹੈਗੀ 3 ਕੁ ਮਹੀਨਿਆਂ ਦੀ ਵੀਰੇ।
3 ਕੁ ਮਹੀਨੇ ਦੀ ਸੂਣ ਵਾਲੀ ਆ।
ਹਾਂ, ਮੌਕੇ ਤੇ ਕਰ ਲਾਂਗੇ ਵੀਰੇ, ਖੁੱਲਾ ਮਾਨਤਾਨ ਕਰਾਂਗੇ ਬਾਈਆਂ ਦਾ।
ਬਾਕੀ ਮੌਕੇ ਤੇ ਬਾਈ ਮਾਣ ਤਾਣ ਹੋ ਜਾਊਗਾ ਨਾ। ਆ ਪੱਠਾ ਨੇ
ਆਹ ਪੱਠ ਆ ਵੀਰੇ,
ਕਿੰਨੇ ਟਾਈਮ ਦੀ ਆ ਇਹ?
ਇਹ ਹੈਗੀ ਆ ਵੀਰੇ ਸਾਲ ਕੁ ਦੀ।
ਸਾਲ ਕੁ ਦੀ ਪੱਠ ਆ।
ਹਾਂ ਵੀਰੇ, ਹੋ ਗਈ ਵੀਰੇ।
ਦੋ ਦੰਦ ਤਾਂ ਨਹੀਂ ਹੋਈ? ਹੋ ਗਈ ਹੈ।
ਹਾਂ,
ਠੀਕ ਆ। ਉਹ ਹੈ ਜਮਾ ਕਾਲੀ ਹੈ ਨਾ, ਪਿਓਰ।
ਕਾਲੀ ਆ ਵੀਰੇ, ਚੰਗੀ ਆ ਪੱਠ।
ਇਹਦਾ ਕਿੰਨਾ ਮੁੱਲ ਆ ਪੱਠ ਦਾ?
ਮੁੱਲ ਕਰਦੇ ਆ ਵੀਰੇ ਇਹਦਾ 13,000, ਬਾਕੀ ਮੌਕੇ ਤੇ ਕਰ ਲਾਂਗੇ।
ਬਾਕੀ ਮੌਕੇ ਤੇ ਹੋ ਜੂ ਹੈ।
ਹਾਂ ਵੀਰੇ।
ਠੀਕ ਆ। ਆਹ ਬੱਕਰੀਆਂ ਖੜੀਆਂ ਨੇ ਛੋਟੀਆਂ।
ਹਾਂ, ਇਹ ਬੱਕਰੀ ਗੱਭਣ ਆ ਵੀਰੇ, ਮੁੱਲ ਕਰਦੇ ਆ ਵੱਡੇ ਭਾਈ ਇਹਦਾ 24,000। ਬਾਕੀ ਮੌਕੇ ਤੇ ਕਰ ਲੈ, ਭਲੂਣ ਸੂੰਦੀ ਆ ਵੀਰੇ।
ਭਲੂਣ ਸੂੰਦੀ ਆ ਹੈ।
ਹਾਂ, ਪਹਿਲਾ ਸੂਆ ਦਊਗੀ ਹੁਣ, ਬਸ ਹੁੰਦੀ ਹੈ 5-10 ਦਿਨਾਂ ਚ, 15 ਦਿਨਾਂ ਚ ਲੱਥ ਗਈ।
ਠੀਕ ਹੈ। ਤੇ ਆਹ ਸ਼ੇਰੀਆਂ ਬੱਕਰੀਆਂ ਦਿਖਾਈ ਬਾਬਾ।
ਸ਼ੇਰੀਆਂ ਵੀ ਦਿਖਾਉਂਦੇ ਆ ਵੀਰੇ।
ਸ਼ੇਰੀਆਂ ਵੱਡੀਆਂ ਨੇ ਨਾ ਬੱਕਰੀਆਂ?
ਹਾਂ ਵੀਰੇ, ਵੱਡੀਆਂ ਨੇ। ਆਹ ਦੇਖੋ ਜੀ, ਇਹ ਗੱਭਣ ਆ ਵੀਰੇ।
ਅੱਛਾ।
ਹਾਂ, ਥੋੜੇ ਟਾਈਮ ਦੀ ਆ ਵੀਰੇ।
ਠੀਕ ਆ। ਇਹਦਾ ਕਿੰਨਾ ਮੁੱਲ ਕੀਤਾ ਫਿਰ?
ਮੁੱਲ ਤਾਂ 45,000 ਕੀਤਾ, ਬਾਕੀ ਮੌਕੇ ਤੇ ਦੇਖੀ ਜਾਊਗੀ ਵੀਰੇ।
ਥਣਾ ਥੁਣਾ ਦੀ ਓਕੇ ਜਮਾ?
ਥਣਾ ਥੁਣਾ ਦੀ ਜਮਾ ਹੀ ਓਕੇ ਆ ਵੀਰੇ।
ਠੀਕ ਆ। ਮੂੰਹ ਕਰੀ ਇੱਧਰ ਨੂੰ, ਮੂੰਹ ਦਿਖਾਈਏ ਬਾਈਆਂ ਨੂੰ ਮਾੜਾ ਜਿਹਾ ਇਹਦਾ। ਲੈ ਵੀ ਖੱਟੀ ਅੱਖ ਆ ਤੇ ਚੰਗੀ ਬੱਕਰੀ ਆ ਸ਼ੇਰੀ, ਭਾਰੀ ਆ ਬੱਕਰੀ।
ਚੰਗੀ ਆ ਬੱਕਰੀ, ਭਾਰੀ ਆ,
ਤੇ ਕ੍ਰਾਸ ਕਿਹੜੇ ਬੱਕਰੇ ਤੋਂ ਆਇਆ ਪਤਾ?
ਇਹਦਾ ਵੀਰੇ ਸਾਡੇ ਕੋਲ ਆਪਦੇ ਘਰੇਲੂ ਬੱਕਰੀ ਨੇ ਐਵੇਂ ਦੇ, ਉਹਨਾਂ ਤੋਂ ਹੀ ਕ੍ਰੋਸ ਆ।
ਅੱਛਾ, ਉਹਨਾਂ ਦੀ ਕ੍ਰਾਸ ਆ ਇਹ।
ਹਾਂ,
ਠੀਕ ਹੈ। ਇੱਕ ਆਹ ਆ ਗਈ ਸ਼ੇਰੀ ਬੱਕਰੀ, ਇਹ ਵੀ, ਇਹ ਦੋਨੇ ਜੋੜੀ ਆ ਹਨਾ ਊਂ ਤਾਂ।
ਆਹ ਗੱਭਣ ਆ ਵੀਰੇ। ਹਾਂ, ਜੋੜੀ ਇੱਕ ਹੋਰ ਆ ਵੀਰੇ ਇਹਦੇ ਨਾਲ।
ਇਹਦੇ ਨਾਲ ਹੋਰ ਇੱਕ ਸ਼ੇਰੀ।
ਹਾਂ,
ਇਹਦਾ ਕੀ ਮੁੱਲ ਆ ਫਿਰ?
ਇਹਦਾ 25,000 ਕਰਦੇ ਆ ਵੀਰੇ, ਬਾਕੀ ਮੌਕੇ ਤੇ ਕਰ ਲਾਂਗੇ ਘਾਟ ਬਾਅਦ ਜਦੋਂ।
ਘਾਟ ਬਾਅਦ ਮੌਕੇ ਤੇ ਹੋ ਜੂ।
ਹਾਂ, ਬਾਕੀ ਤਾਂ ਹੋ ਜਾਂਦੀ ਆ ਵੀਰੇ ਗਾਹਕ ਦੇ।
ਗਾਹਕ ਦੇ ਉਹ ਹੁੰਦਾ ਨਾ।
ਹਾਂ ਜਿਵੇਂ, ਹਾਂ ਵੀਰੇ, ਬਾਕੀ ਸੂਣ ਵਾਲੀਆਂ ਨੇ, ਇਹ ਦੁੱਧ ਵਾਲੀ ਆ, ਇਹ ਕ੍ਰਾਸ ਹੋ ਗਈ।
ਬਾਕੀ ਸੂਣ ਵਾਲੀਆਂ ਨੇ ਇਹ ਬਸ ਹੁਣ। ਅੱਛਾ, ਦੁੱਧ ਵਾਲੀ ਕਿਹੜੀ ਆ?
ਹਾਂ ਵੀਰੇ ਹੁਣ।
ਆਹਾ,
ਹਾਂ ਵੀਰੇ,
ਇਹ ਕ੍ਰਾਸ ਹੋ ਗਈ। ਦੁੱਧ ਦਿੰਦੀ ਆ ਇਹ?
ਹਾਂ ਦੁੱਧ ਦਿੰਦੀ ਆ ਵੀਰੇ, ਪਰਸੋਂ ਕੋਈ ਆ ਕ੍ਰਾਸ ਹਜੇ।
ਕਿੰਨਾ ਕਿੰਨਾ ਦੁੱਧ ਦਿੰਦੀ ਆ?
ਦੁੱਧ ਤਾਂ ਹੈਗਾ ਵੀਰੇ ਥੱਲੇ 2 ਲੀਟਰ।
2 ਲੀਟਰ ਦੁੱਧ ਹੈਗਾ ਹੁਣ।
ਹਾਂ, ਹੁਣ ਕ੍ਰਾਸ ਹੋਈ ਜਾਂਦੀ ਆ, ਮਤਲਬ ਕਿ ਇਹ ਕੱਲ ਦੀ ਲੱਗ ਰਹੀ ਉਹ।
ਤੇ ਆ ਸ਼ੇਰੀ ਬੱਕਰੀਆਂ ਭਾਰੀ ਨੇ ਨਾ ਬਈ।
ਭਾਰੀ ਨੇ ਬੱਕਰੀਆਂ ਵੀਰੇ।
ਸ਼ੇਰੀ ਇੱਕ ਹੋਰ ਸੀ ਤੁਹਾਡੇ ਲਵੇ।
ਹਾਂ, ਆ ਲੋਹੀ ਆ ਵੀਰੇ,
ਇਹ ਲੋਹੀ, ਲੋਹੀ ਦਿਖਾ ਦਿਓ ਬਈ।
ਪੱਕੀ ਲੋਹੀ, ਗੱਭਣ ਆ ਵੀਰੇ, 3.5 ਮਹੀਨਿਆਂ ਦੀ ਘੁਲੀ ਪਈ ਆ।
3.5 ਮਹੀਨਿਆਂ ਦੀ ਗੱਭਣ,
ਮੁੱਲ 28,000 ਕਰਦੇ ਆ, ਬਾਕੀ ਮੌਕੇ ਤੇ
ਬਾਕੀ ਮੌਕੇ ਤੇ ਹੋ ਜੂ। ਹੈ, ਘਾਟ ਬਾਅਦ ਹੋ ਜੂਗੀ ਮੌਕੇ ਤੇ।
ਕਰ ਲਾਂਗੇ ਘਾਟ ਬਾਅਦ ਵੀਰੇ।
ਤੇ ਬੱਕਰੀਆਂ ਚੰਗੀਆਂ ਨੇ ਬਾਈ ਬਾਬੇ ਲਵੇ ਅੱਜ ਸਾਰੀਆਂ। ਸ਼ੇਰੀ ਬੱਕਰੀਆਂ ਦੇਖੋ ਕਿੰਨੀਆਂ ਭਾਰੀ ਨੇ। ਲੋਹੀ ਬੱਕਰੀ ਭਾਰੀ, ਇੱਕ ਸ਼ੇਰੀ ਆ ਗਈ।
ਇੱਕ ਆਹ ਸ਼ੇਰੀ ਆ ਵੀਰੇ, ਇਹ ਵੀ ਗੱਭਣ।
ਇਹ ਤਾਂ ਜਮਾ ਜੋੜੀ ਬਣ ਜੂ ਨਾ ਜੇ ਕਿਸੇ ਨੇ ਬਣਾਉਣੀ ਆ।
ਹਾਂ ਵੀਰੇ, ਉਹ ਸ਼ੇਰੀ ਨਾਲ ਬਣਦੀ ਆ। ਇਹਦਾ ਮੁੱਲ ਕਰਦੇ ਆ 20,000 ਰੁਪਈਆ, ਬਾਕੀ ਮੌਕੇ ਤੇ ਕਰ ਲਾਂਗੇ ਵੀਰੇ, 15-16 ਦੀ ਦੇ ਦਾਂਗੇ, ਦੇ ਦਾਂਗੇ।
15-16 ਦੀ ਬਾਈ, 15-16 ਦੀ ਦੇ ਦਾਂਗੇ। ਆ ਜਿਹੜੀ ਬੱਕਰੀ ਸ਼ੇਰੀ ਖੜੀ ਆ ਤੇ ਪੱਠ ਬਾਕੀ ਕਾ
ਹਾਂ, ਆਹ ਪੱਠ ਖੀਰੀ ਆ ਵੀਰੇ।
ਖੀਰੀ ਪੱਠ।
ਹਾਂ ਵੀਰੇ, ਇਹ ਹੈਗੀ ਆ ਵੀਰੇ 10 ਕੁ ਮਹੀਨਿਆਂ ਦੀ।
ਠੀਕ ਹੈ।
ਇਹਦਾ ਮੁੱਲ ਕਰਦੇ ਆ 16,000 ਰੁਪਈਆ, ਬਾਕੀ ਮੌਕੇ ਤੇ ਕਰ ਲਾਂਗੇ ਵੀਰੇ।
ਬਾਕੀ ਮੌਕੇ ਤੇ ਹੋ ਜਾਊਗਾ ਬਾਈ ਮੁੱਲ, ਬਾਈ ਮੌਕੇ ਤੇ ਕਰ ਲੈਣਗੇ, ਕੋਈ ਚੱਕਰ ਨਹੀਂ ਕਿਤੇ ਤੁਸੀਂ ਮੁੱਲ ਤੇ ਰਹਿ ਜਾਓ ਹਨਾ।
ਹਾਂ ਵੀਰੇ, ਹਾਂ
ਤੇ ਆਹ ਬੱਕਰਾ ਖੰਗੀ ਜਾਂਦਾ, ਛੇ ਦੰਦ ਹੋ ਗਿਆ ਹੈ।
ਇਹ ਬੱਕਰਾ 6 ਦੰਦ ਆ ਵੀਰੇ। ਹਾਂ ਜੀ,
ਠੀਕ ਆ। ਕਿਵੇਂ ਆ ਇਹ ਆਂਡਲਾ?
ਆਂਡਲ ਆ ਵੀਰੇ, ਆਂਡਲ।
ਆਂਡਲ ਬੱਕਰਾ ਕਿੰਨੇ ਦਾ ਦੇ ਦੋਗੇ ਇਹ?
ਬੱਕਰਾ ਚੰਗਾ ਵੀਰੇ।
ਖੰਗੀ ਜੇ ਕਿਵੇਂ ਜਾਂਦਾ ਇਹ?
ਇਹਦਾ ਗਲ ਗੁਲ ਘੋਟ ਹੈਗਾ ਵੀਰੇ।
ਅੱਛਾ, ਕਿੰਨੇ ਦਾ ਦੇ ਦੋਗੇ ਫਿਰ ਇਹ?
ਦੇ ਦਾਂਗੇ ਵੀਰੇ 25,000 ਦਾ ਦੇ ਦਾਂਗੇ।
25,000 ਦਾ।
ਹਾਂ, ਹੋਰ ਵੀ ਮਾਨਤਾਨ ਕਰਦਾ ਵਿੱਚ ਬਾਈਆਂ ਦਾ।
ਠੀਕ ਆ, 25,000। ਹੋਰ ਵੀ ਹੋ ਜੂ ਮਾਨਦਾਨ ਬਾਬਰ।
ਹਾਂ,
ਇੰਨੇ ਕ ਮੁੱਲ ਵਾਲੀਆਂ ਹੁੰਦੀਆਂ ਨੇ, ਜਿਹੀ ਜੀ ਬੱਕਰੀ ਹੋਇਆ ਜਾਂ ਮੁੱਲ ਹੋ ਜਾਂਦਾ।
ਜਿਹੋ ਜੀ ਬੱਕਰੀਆਂ ਤਾਂ ਵੀਰੇ ਆਪਣੇ ਕੋਲ ਲੱਖ ਲੱਖ ਰੁਪਏ ਵਾਲੀਆਂ ਵੀ ਹੁੰਦੀਆਂ ਨੇ, ਬੱਕਰੀਆਂ ਵਾਲੀ ਕੋਈ ਉਹ ਨਹੀਂ, ਜਿਹੋ ਜਿਹਾ ਗੁੜ ਪਾਵਾਂ ਮਿੱਠਾ ਉਹ ਜਿਹਾ ਹੋਣਾ।
ਮਿੱਠਾ ਹੋਇਆ ਜਿਹਾ ਆ ਜਾਊਗਾ।
ਹਾਂ
ਠੀਕ ਆ। ਬਾਕੀ ਬਈ ਬੱਕਰੀਆਂ ਚੰਗੀਆਂ ਨੇ ਬਾਬੇ ਲਵੇ।
ਹਾਂ,
ਤੇ ਅੱਜ ਸਹੌਲੀ ਪਹੁੰਚੇ ਜੀ ਬਾਬਾ। ਆਏ ਵਾਰ ਆਉਣਾ ਹੋਣਾ ਸਹੌਲੀ ਫਿਰ।
ਸਹੌਲੀ ਹਾਂ ਵੀਰੇ, ਆਈ ਵਾਰੀ ਕੋਈ ਆਉਂਦੇ ਆ।